ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਅੱਜ ਆਪਾਂ ਇੱਥੇ ਵਿਲੇਜ ਡਿਫੈਂਸ ਕਮੇਟੀਜ਼ ਦੀ ਮੀਟਿੰਗ ਕੀਤੀ ਹੈ। ਇਹ ਜਿਹੜੇ ਥਾਣੇ ਸਿਟੀ ਸਬ ਡਿਵੀਜ਼ਨ 'ਚ ਪੈਂਦੇ ਆ, ਉਹਨਾਂ ਦੇ ਵੀਡੀਸੀ ਮੈਂਬਰਸ ਆ। ਮੇਰੇ ਨਾਲ S H O division number one, S H O Mamun, S H O Nangalbhur ਇੱਥੇ ਸ਼ਾਮਲ ਹੈ। ਇਹਨਾਂ ਦੇ ਸਾਰੇ ਦੇ ਨੁਮਾਇੰਦੇ ਇੱਥੇ ਆਏ ਆ। ਅਤੇ ਜਿਹੜੀ ਵੀਡੀਸੀਜ਼ ਹੈ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਐਜ਼ ਅ ਕਨਸੈਪਟ ਜਿਹੜਾ ਉਹ ਦੋ ਕੁ ਸਾਲਾਂ ਤੋਂ ਪ- ਪੰਜਾਬ 'ਚ ਲਾਗੂ ਹੋਇਆ, ਜਿਹਦੇ ਵਿੱਚ ਪੰਜਾਬ ਆਪਣੇ ਪਠਾਨਕੋਟ ਦੇ ਅਲੱਗ-ਅਲੱਗ ਆਪਾਂ ਡਿਸਟ੍ਰਿਕਟ 'ਚ, ਸੋਰੀ, ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੀਡੀਸੀਜ਼ ਜਿਹੜੀਆਂ ਕੰਸਟੀਟਿਊਟ ਕੀਤੀਆਂ, ਅਤੇ ਇਸੇ ਦੇ ਲੜੀ 'ਚ ਜਿਹੜੀਆਂ ਆਪਣੇ ਸਿਟੀ ਸਬ ਡਿਵੀਜ਼ਨ ਦੇ ਥਾਣੇ ਪੈਂਦੇ ਸੀ, ਉਹਨਾਂ ਦੇ ਏਰੀਆਜ਼ ਏਰੀਆਜ਼ ਦੀ ਵੀ ਆਪਾਂ ਵੀਡੀਸੀਜ਼ ਗਿਆਰਾਂ ਗਿਆਰਾਂ ਮੈਂਬਰੀ ਪਰ ਵਿਲੇਜ ਜਿਹੜੀ ਬਣਾਈ ਹੈ। ਅਤੇ ਵੀਡੀਸੀਜ਼ ਦਾ ਜਿਹੜਾ ਕਨਸੈਪਟ ਹੈ, ਉਹ ਇਸ ਤਰੀਕੇ ਦੇ ਨਾਲ ਹੈ ਕਿ ਵੀ ਜਿਹੜੀ ਵੀਡੀਸੀਜ਼ ਹੈ, ਉਹ ਇੱਕ ਕਿਸਮ ਦੇ ਨਾਲ ਪੁਲਿਸ ਦੀ ਕੰਨਾਂ ਅਤੇ ਅੱਖਾਂ ਦੇ ਕੰਮ ਕਰਨਗੀਆਂ ਅਤੇ ਜਿੱਥੇ ਵੀ ਲੋੜ ਪਊਗੀ ਉਹ ਸਾਨੂੰ ਹੈਲਪ ਕਰਨਗੀਆਂ। ਅਤੇ ਇਹਦੇ ਵਿੱਚ ਗਿਆਰਾਂ ਗਿਆਰਾਂ ਬੰਦੇ ਆਪਾਂ ਜਿਹੜੇ ਆ ਉਹ ਪਾਏ ਆ ਵੀਡੀਸੀਜ਼ ਦੇ ਵਿੱਚ, ਅਤੇ ਇਹ ਕਿਸਮ ਦੇ ਨਾਲ ਇੱਕ ਫੋਰਸ ਮਲਟੀਪਲਾਇਰ ਦਾ ਰੋਲ ਅਦਾ ਕਰਨਗੀਆਂ। ਅਤੇ ਇਹਦੇ ਵਿੱਚ ਆਪਾਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅੱਜ ਆਪਾਂ ਮੀਟਿੰਗ ਕੀਤੀ ਹੈ, ਐਸ ਐਚ ਓਜ਼ ਨੇ ਵੀ ਆਪਣੇ ਆਪਣੇ ਲੈਵਲ 'ਤੇ ਮੀਟਿੰਗਸ ਕੀਤੀ ਹੈ। ਇਹਦੇ ਬਾਅਦ ਐਸ ਐਸ ਪੀ ਸਾਹਿਬ ਅਤੇ ਡੀ ਸੀ ਪਠਾਨਕੋਟ ਵੀ ਮੀਟਿੰਗ ਕਰਨਗੇ ਅਤੇ ਬਾਅਦ 'ਚੋਂ ਮਾਨਯੋਗ ਗਵਰਨਰ ਸਾਹਿਬ ਵੀ ਇਹਨਾਂ ਨਾਲ ਮੀਟਿੰਗ ਕਰਨਗੇ। ਅਤੇ ਮੇਰਾ ਅੱਜ ਦੀ ਜਿਹੜੀ ਮੀਟਿੰਗ ਹੈ, ਇਹਦੇ ਬਾਅਦ ਇਹੀ ਸੁਨੇਹਾ ਹੈ ਕਿ ਵੀਡੀਸੀਜ਼ ਮੈਂਬਰ ਤਗੜੇ ਹੋ ਕੇ ਕੰਮ ਕਰਨ। ਜਿਹੜੀ ਪੰਜਾਬ ਪੁਲਿਸ ਹੈ ਅਤੇ ਸਿਵਲ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਨਾਲ ਖੜ੍ਹੀ ਹੈ, ਅਤੇ ਵੀਡੀਸੀਜ਼ ਮੈਂਬਰਸ ਦਾ ਜਿਹੜਾ ਕਨਸੈਪਟ ਹੈ ਉਹ ਐਜ਼ ਅ ਫੋਰਸ ਮਲਟੀਪਲਾਇਰ ਹੈ ਕਿ ਵੀ ਜਿੱਥੇ ਵੀ ਸਾਨੂੰ ਲੋੜ ਪੈਂਦੀ ਹੈ ਉਹ ਸਾਡੀ ਅੱਗੇ ਵੱਧ ਕੇ ਹੈਲਪ ਕਰਨ, ਅਤੇ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਪੂਰਾ ਮੋਢੇ ਦੇ ਨਾਲ ਮੋਢਾ ਜੋੜ ਕੇ ਨਾਲ ਰਹੂਗਾ ਅਤੇ ਉਹਨਾਂ ਦੀ ਸਪੋਰਟ ਕਰੂਗਾ, ਅਤੇ ਆਪਾਂ ਇਕੱਠੇ ਮਿਲ ਕੇ ਇੱਕ ਵਧੀਆ ਜਿਹੜਾ ਸਮਾਜ 'ਚ ਵਧੀਆ ਜਿਹੜਾ ਕੰਮ ਉਹ ਕਰਾਂਗੇ।
ਵੀਡੀਸੀ ਦੇ ਜਿਹੜੇ ਮੈਂਬਰ ਉਹਨਾਂ ਨੂੰ ਕੋਈ ਖਾਸ ਸਹੂਲਤਾਂ ਵੀ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾਣਗੀਆਂ?
ਜੀ, as of now V D C member ਦੇ ਜਿਸ ਤਰ੍ਹਾਂ ਮੈਂ ਕਿਹਾ ਸੀ, ਉਹਨਾਂ ਨੂੰ ਆਰਮਜ਼ ਲਾਇਸੈਂਸ ਬਣਾਉਣ 'ਚ ਪ੍ਰਾਇਰਟੀ ਮਿਲੂਗੀ। ਉਸ ਤੋਂ ਇਲਾਵਾ ਇਹਨਾਂ ਦੇ I cards ਵੀ ਜਾਰੀ ਹੋਣਗੇ। ਅਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਮੈਂ ਦੱਸਿਆ ਸੀ ਕਿ ਵੀ ਵੀਡੀਸੀਜ਼ ਦਾ ਟਾਈਮ ਟੂ ਟਾਈਮ ਗਵਰਨਮੈਂਟ ਵੱਲੋਂ ਜਿਹੜਾ ਆਪਾਂ ਰੈਕਮੈਂਡ ਕਰਨੇ, ਉਹਦੇ ਬਾਅਦ ਇਹਨਾਂ ਨੂੰ ਕੈਸ਼ ਇਨਾਮ ਵੀ ਮਿਲਦਾ। ਪਿੱਛੇ ਜਿਹੇ ਤਿੰਨ ਲੱਖ, ਦੋ ਲੱਖ ਅਤੇ ਇੱਕ ਲੱਖ ਦੇ ਜਿਹੜੇ ਆ ਇਨਾਮ ਆਪਾਂ ਆਪਣੇ ਜ਼ਿਲ੍ਹੇ 'ਚ ਵੰਡ ਚੁੱਕੇ ਹਾਂ। ਅਤੇ ਗਵਰਨਮੈਂਟ ਦੇ ਕਾਫੀ ਪ੍ਰੋਵੀਜ਼ਨਸ ਵੀਡੀਸੀਜ਼ ਲਈ ਆ ਰਹੇ ਆ, ਅਤੇ ਜਿਹੜੇ ਇਹਦੇ ਮੈਂਬਰ ਆ ਉਹ ਬਿਲਕੁਲ ਵਧੀਆ ਤਰੀਕੇ ਨਾਲ ਜੋ ਕੰਮ ਕਰਨਗੇ, ਅਤੇ ਜਿਹੜਾ ਵਧੀਆ ਕੰਮ ਕਰਨਗੇ ਉਹਨਾਂ ਨੂੰ ਗਵਰਨਮੈਂਟ ਪੂਰਾ ਐਪਰੀਸ਼ੀਏਟ ਕਰੂਗੀ।
ਕਿਹੜੇ ਸਰ ਲੋਕ ਹੈ ਜਿਹਨਾਂ ਨੂੰ ਵੀਡੀਸੀ ਮੈਂਬਰ ਚੁਣਿਆ ਗਿਆ ਹੈ?
ਜੀ, ਇਹਨਾਂ 'ਚ ਵੀਡੀਸੀ ਮੈਂਬਰਸ ਜ਼ਿਆਦਾਤਰ ਆਪਾਂ ਉਹ ਬੰਦੇ ਚੁਣੇ ਆ ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਆ, ਸੈਂਸੀਬਲ ਬੰਦੇ, ਜਿਹੜੇ ਕਿ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਇਨਵੋਲਵ ਨਹੀਂ ਹੈ, ਸਾਬਕਾ ਆਰਮੀ ਪਰਸਨਲ ਹੈ, ਸਾਬਕਾ ਪੁਲਿਸ ਜਾਂ ਹੋਰ ਜਿਹੜੇ ਸਰਕਾਰੀ ਨੌਕਰੀਆਂ ਤੋਂ ਰਿਟਾਇਰ ਹੋਏ ਉਹਨਾਂ ਨੂੰ ਪਾਇਆ। ਅਤੇ ਇਹਦੇ ਵਿੱਚ ਬੇਸ ਬੇਸਿਕਲੀ ਉਹ ਬੰਦਿਆਂ ਨੂੰ ਪਾਇਆ ਗਿਆ ਜਿਹੜੇ ਬੰਦੇ ਕਲੀਨ ਰਿਕਾਰਡ ਵਾਲੇ ਆ, ਜਿਹੜੇ ਜਿਹੜੇ ਆ ਕਿ ਵਧੀਆ ਕੰਮ ਕਰ ਸਕਦੇ।
ਸਰ, ਵਿਲੇਜ ਡਿਫੈਂਸ ਕਮੇਟੀ ਨੇ ਕੁਝ ਸੁਝਾਅ ਵੀ ਦਿੱਤੇ ਆ, ਉਹਦੇ 'ਤੇ ਕਿੱਦਾਂ ਜਿਹੜਾ ਕਰ ਕੀਤਾ?
ਜੀ, ਵੀ ਡੀ ਸੀ ਮੈਂਬਰਸ ਨੇ ਸਾਨੂੰ ਵਧੀਆ ਇੱਥੇ ਸੁਜੈਸ਼ਨਸ ਦਿੱਤੀਆਂ, ਨਸ਼ਿਆਂ ਨਾਲ ਰਿਲੇਟਿਡ ਵੀ, ਬਾਕੀ ਹੋਰ ਵੀ ਦਿੱਤੀਆਂ ਕਿ ਵੀ ਏਜ ਦਾ ਵੀ ਇੱਥੇ ਖਿਆਲ ਰੱਖਿਆ ਜਾਏ ਮੈਂਬਰ ਬਣਾਉਣ ਵੇਲੇ, ਅਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਜਿਹੜਾ ਉਹ ਇਨਕੋਰਪੋਰੇਟ ਕਰਾਂਗੇ ਆਪਣੀ ਅਗਲੀ ਜਿਹੜੀ ਪਲੈਨਿੰਗ ਆ ਉਹਦੇ 'ਚ, ਅਤੇ ਵਧੀਆ ਸੁਝਾਅ ਦਿੱਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।